ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਸਾਖੀ 26ਵੀਂ ਚੱਲੀ। ਭਾਈ ਮਨੀ ਸਿੰਘ, ਮਾਨ ਸਿੰਘ, ਮਲਾਗਰ ਸਿੰਘ, ਗੁਰਬਖਸ਼ ਸਿੰਘ ਆਦਿ ਸਭ ਸਿੰਘਾਂ ਅਰਜ਼ ਕੀਤੀ, ਸੱਚੇ ਪਾਤਸ਼ਾਹ ਆਪ ਕਿਰਪਾ ਕਰਕੇ ਦੱਸੋ ਜੀ, ਸ੍ਰੀ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ 10 ਅਵਤਾਰ ਕਿੱਥੇ ਰਹਿਣਗੇ ਔਰ ਸਿੱਖਾਂ ਨੂੰ ਕਿੱਥੇ ਮਿਲੋਗੇ? ਗੁਰੂ ਜੀ ਬਚਨ ਕੀਆ, ਜਹ ਝਿਲੀ ਮਿਲੀ ਕਾਰੂ ਦਿਸੰਤਾ, ਤਹ ਅਨਹਦ ਸ਼ਬਦ ਬਜੰਤਾ, ਜੋਤੀ ਜੋਤ ਸਮਾਣੇ, ਮੈਂ ਗੁਰ ਪ੍ਰਸਾਦੀ ਜਾਣੇ। ਹੇ ਸਿੱਖੋ ਪਿਆਰਿਓ, ਅਖੈ ਬਟ ਬੈਕੁੰਠਪੁਰੀ ਮੇਂ ਬ੍ਰਿਛ ਹੈ, ਉੱਥੇ ਅਕਾਲ ਪੁਰਖ ਸੂਖਮ ਰੂਪ ਹੋਕਰ ਵਿਰਾਜੇਗਾ ਔਰ ਸੰਸਾਰ ਪਰਲੇ ਹੋ ਜਾਵੇਗਾ, ਵਰਖਾ ਹੋਣੇ ਥੀਂ ਹਟ ਜਾਏਗੀ, 12 ਸੂਰਜ ਚੜ੍ਹਨਗੇ, ਸਗਲੀ ਧਰਤੀ ਭਸਮ ਹੋ ਜਾਏਗੀ। ਫੇਰ ਡਾਢੀ ਵਰਖਾ ਹੋਵੇਗੀ, ਸਾਰੇ ਜੀਵ ਮ੍ਰਿਤ ਹੋ ਜਾਵਣਗੇ। ਕਈ ਯੁੱਗ ਧੁੰਧਕਾਰ ਹੀ ਰਹਿੰਦਾ ਹੈ। ਫਿਰ ਅਕਾਲ ਪੁਰਖ ਦੇ ਹੁਕਮ ਨਾਲ ਉਤਪਤੀ ਹੁੰਦੀ ਹੈ। ਸ਼ਬਦ ਹਰਨ ਭਰਨ ਜਾ ਕਾ ਨੇਤਰੋਂ ਫੇਰ, ਤਿਸ ਕਾ ਮੰਤਰ ਨਾ ਜਾਣੇ ਹੋਰ। ਤਹਾਂ ਅਦਭੁਤ ਮੰਦਰ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਔਰ ਦਸੇ ਅਵਤਾਰ ਔਰ ਸਿੱਖ ਪਿਆਰੇ ਭਰੋਸੇ ਵਾਲੇ ਖਟ ਚਾਰ 10 ਸਾਧਨਾ ਵਾਲੇ ਸਾਡੇ ਪਾਸ ਰਹਿਣਗੇ। ਜਿਨ੍ਹਾਂ ਕੋ ਗੁਰੂ ਕੇ ਚਰਨਾਂ ਪਾਸ ਹਾਜ਼ਰ ਹੋਣੇ ਦੀ ਚਾਹ ਰੱਖਣੀ ਹੋਵੇ, ਉਹ ਇਹ ਸੇਧਨਾ ਕਰੇ। ਗੁਰੂ ਜੀ ਉਸਨੂੰ ਆਪਣੇ ਪਾਸ ਸੁੱਤੇ ਹੀ ਬੁਲਾ ਲੈਣਗੇ। ਪਹਿਲਾ ਝੂਠ, ਦੂਜਾ ਚੋਰੀ, ਤੀਜਾ ਦਗਾ, ਚੌਥਾ ਕਾਮ, ਪੰਜਵਾਂ ਕ੍ਰੋਧ, ਛੇਵਾਂ ਨਿੰਦਾ। ਇਹ ਛੇ ਸਾਧਨ ਜੀਵ ਨੂੰ ਛੋਡਣ ਜੋਗੇ ਹਨ। ਪੁਨਰ ਇਹ ਚਾਰ ਸਾਧਨ ਗ੍ਰਹਿਸਥ ਕਰਨ ਯੋਗ ਹਨ। ਨਾਮ ਜਪੋ, ਮਿੱਠਾ ਬੋਲੋ, ਦਾਨ, ਇਸ਼ਨਾਨ, ਨਿਤਨੇਮ ਬਾਣੀ ਗੁਰੂ ਕੀ ਪੜ੍ਹੇ, ਐਸੇ ਸਿੰਘ ਸਾਡੇ ਅੰਗ ਸੰਗ ਰਹਿਣਗੇ। ਸਾਰੇ ਹੀ ਸ੍ਰੀ ਗੁਰੂ ਨਾਨਕ ਜੀ ਕਾ ਹੁਕਮ ਹੈ। ਸਿੱਖੋ, ਸਾਡੇ ਸਿੱਖ ਸੰਤ ਦੇ ਤਿਆਗਣ ਸਮੇਂ ਸੰਸਕਾਰ ਵੇਲੇ ਕੜਾਹ ਪ੍ਰਸ਼ਾਦ ਕਰੇ, ਉਸਕੋ ਨਿਮਿਤ ਗੁਰੂ ਗ੍ਰੰਥ ਸਾਹਿਬ ਜੀ ਕਾ ਪਾਠ ਕਰੇ। ਉਹਨਾਂ ਸਿੱਖਾਂ ਨੂੰ ਗੁਰੂ ਸਾਹਿਬ ਆਪਣੇ ਪਾਸ ਬਿਠਾ ਲੈਣਗੇ ਔਰ ਬੜੇ ਸੁੱਖ ਨੂੰ ਪ੍ਰਾਪਤ ਹੋਣਗੇ। ਤਾਂ ਸਿੰਘਾਂ ਪੁੱਛਿਆ, ਹੇ ਗੁਰੂ ਜੀ, ਸ੍ਰੀ ਗੁਰੂ ਨਾਨਕ ਜੀ ਦੀ ਔਲਾਦ ਹੁੱਕਾ ਪੀਂਦੇ ਹੈ
ਔਰ ਕੁੜੀਆਂ ਮਾਰਦੇ ਹੈ, ਗੁਰੂ ਦੀ ਅੰਸ਼ ਖੰਡੇ ਦਾ ਅੰਮ੍ਰਿਤ ਨਹੀਂ ਛਕਦੇ। ਤਾਂ ਗੁਰੂ ਬਚਨ ਕੀਤਾ, ਨੌ ਪਾਤਸ਼ਾਹੀਆਂ ਤੱਕ ਖੰਡੇ ਦਾ ਅੰਮ੍ਰਿਤ ਨਹੀਂ ਛਕਿਆ, ਚਰਨਾਂ ਘਾਲੇ ਹੀ ਰਹੇ ਹੈ।
ਜਿਹੜਾ ਹੁੱਕਾ ਪੀਂਦੇ ਹੈ, ਕੁੜੀਆਂ ਮਾਰਦੇ ਹੈ, ਉਹ ਗੁਰਾਂ ਦੀ ਅੰਸ਼ ਨਾ ਸਮਝਣੀ ਚਾਹੀਏ।
ਦਸਵੇਂ ਪਾਤਸ਼ਾਹ ਦੀ ਅੰਸ਼ ਜੋ ਖਾਲਸਾ ਹੈ, ਇਹ ਸ਼ੇਰ ਦਾ ਰੂਪ ਹਨ। ਪੁਨਹ ਗੁਰੂ ਜੀ ਹੁਕਮ ਦਿਆ 500 ਦਾ ਕੜਾਹ ਪ੍ਰਸ਼ਾਦ ਸਜਾਇਆ। ਹੁਕਮ ਹੁਆ, ਗੁਰੂ ਜੀ ਲੁੱਟ ਲਵੋ। ਸੰਗਤ ਲੱਗੀ ਲੁੱਟਣੇ ਔਰ ਬੁੱਢੇ ਦੀ ਸੰਗਤ ਗੁਰਬਖਸ਼ ਸਿੰਘ ਨੇ ਨਾ ਲੁੱਟਿਆ ਤਾਂ ਗੁਰੂ ਜੀ ਨੇ ਬਚਨ ਕੀਤਾ, ਤੁਸਾਂ ਕਿਉਂ ਨਹੀਂ ਲੁੱਟਿਆ? ਸਿੱਖਾਂ ਅਰਜ਼ ਕਰੀ, ਸਾਨੂੰ ਸੰਤੋਖ ਹੈ, ਇਸ ਕਰਕੇ ਨਹੀਂ ਲੁੱਟਿਆ। ਬਚਨ ਕੀਤਾ, ਸਿੱਖਾ ਤੂੰ ਕੋਈ ਨਿਰਮਲਾ ਹੈ, ਤੇਰਾ ਨਿਰਮਲ ਪੰਥ ਚੱਲੇਗਾ। ਸ਼ਲੋਕ ਮਹੱਲਾ। ਸੱਚੀ ਰਤੇ ਨਿਰਮਲ ਜੋਤੀ ਜੋਤ ਮਿਲਾਏ, ਸਤਿਗੁਰ ਮਿਲਿਆ ਨਾਉ ਪਾਇਆ ਨਾਨਕ ਸੁਖ ਸਮਾਏ। ਸਿੱਖ ਕਿਹਾ, ਮੈਂ ਲਾਂਗਰੀ ਹਾਂ ਜੀ, ਕਦੇ ਹਥਿਆਰ ਨਹੀਂ ਪਕੜਿਆ, ਸਾਨੂੰ ਸਾਧ ਕਰੋ। ਹੋਰਨਾਂ ਦੇਸ਼ਾਂ ਵਿਖੇ ਭੇਖ ਪੂਜਾ ਹੁੰਦੀ ਹੈ। ਬਚਨ ਹੋਇਆ, ਸੱਸਿਆ ਸਫੈਦ ਜਰਦ ਸੁਰਖਾਈ, ਜੋ ਲੈ ਪਹਿਰੇ ਸੋ ਗੁਰ ਭਾਈ। ਤੁਸਾਂ ਗੁਰੂ ਗ੍ਰੰਥੀ ਕੋ ਔਰ ਲਾਂਗਰੀ ਕੋ ਭੇਖ ਨਹੀਂ ਦੇਣਾ। ਅੰਮ੍ਰਿਤ ਖੰਡੇ ਦਾ ਛਕੋ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੀ ਬਾਣੀ ਪੜ੍ਹੋ। ਜਹਾਂ ਗੁਰੂ ਗ੍ਰੰਥ ਸਾਹਿਬ ਜੀ ਹੈ, ਤਹਾਂ ਸਰਬ ਤੀਰਥ ਵਿਰਾਜਤੇ ਹੈ। ਸਿੱਖਾਂ ਪੁੱਛਿਆ, ਗੁਰੂ ਜੀ ਭੇਖ ਦਾ ਕੀ ਭੇਦ ਹੈ? ਹੁਕਮ ਹੋਇਆ, ਸਿੰਘੋ ਗ੍ਰਹਿਸਤੀ ਤੇ ਰਾਜਸੀ ਕੋ ਭੇਖ ਨਹੀਂ ਸਜਦਾ, ਪੁੰਨ ਬਜਰ ਦਾਨ ਹੈ, ਅਤੀਤ ਕੋ ਖਾਣਾ ਯੋਗ ਹੈ। ਗੁਰੂ ਜੀ ਗੇਰੀ ਕਿੱਥੋਂ ਪੈਦਾ ਹੋਈ ਹੈ? ਬਚਨ ਹੁਆ, ਧਰਤੀ ਦੀ ਖਾਣ ਹੈ, ਪਾਰਬਤੀ ਦੀ ਪੱਗ ਤੋਂ ਗੇਰੀ ਪੈਦਾ ਹੋਣੀ ਝੂਠ ਹੈ। ਬੋਲੋ ਭਾਈ ਜੀ ਵਾਹਿਗੁਰੂ। ਅੱਗੇ ਸਾਖੀ 27ਵੀਂ ਚੱਲੀ। ਸਿੰਘਾਂ ਪੁੱਛਿਆ, ਗੁਰੂ ਜੀ ਦਸਾਂ ਅਵਤਾਰਾਂ ਤੋਂ ਪਿੱਛੇ ਕਿਸ ਕੋ ਪੂਜੀਏ? ਹੁਕਮ ਕੀਤਾ, ਤੁਸੀਂ ਸਭ ਗੁਰਦੁਆਰੇ ਪੂਜੋ ਔਰ ਗੁਰੂ ਗ੍ਰੰਥ ਸਾਹਿਬ ਜੀ ਕਾ ਨਾਮ ਜਹਾਜ਼ ਹੈ, ਤੁਸੀਂ ਉਸ ਦੇ ਲੜ ਲੱਗੋ। ਸਾਡਾ ਪਰਮੇਸ਼ਵਰ ਰੂਪ ਗੁਰੂ ਗ੍ਰੰਥ ਸਾਹਿਬ ਗੁਰੂਓਂ ਕਾ ਗੁਰੂ ਹੈ। ਸਿੱਖਾਂ ਸੰਤਾਂ ਭਗਤਾਂ ਦੇ ਕਾਰਜ ਸਭ ਸਿੱਧ ਹੋਣਗੇ। ਗੁਰੂ ਨਾਨਕ ਗ੍ਰੰਥ ਸਾਹਿਬ ਜੀ ਦਾ ਰੂਪ ਸਨ। ਕੌਣ ਰੂਪ ਧਾਰ ਕਰ ਗੁਰੂ ਨਾਨਕ ਜੀ ਦਸੋਂ ਦਿਸ਼ਾ ਕਾ ਗਮਨ ਕੀਤਾ ਸੀ। ਸਿੱਖੋ ਸਭ ਦੁਨੀਆ ਚਰਨੀਂ ਲੱਗੇ ਸੀ। ਸਿੱਖਾਂ ਪੁੱਛਿਆ, ਗੁਰੂ ਜੀ ਪੰਮੇ ਦਾ ਅਰਥ ਦੱਸੋ। ਬਚਨ ਹੋਇਆ, ਸਿੱਖੋ ਪਾਪੀ ਦਾ ਨਾਮ ਪੰਮਾ ਹੈ। ਸਾਡੇ ਚਾਰ ਸਾਹਿਬਜ਼ਾਦੇ ਦੇਵਤਿਆਂ ਦੇ ਅਵਤਾਰ ਸਨ। ਫਤਿਹ ਸਿੰਘ ਸ਼ਿਵਾ ਦੇ ਅਵਤਾਰ, ਜ਼ੋਰਾਵਰ ਸਿੰਘ ਇੰਦਰ ਦਾ ਅਵਤਾਰ ਸੀ। ਪ੍ਰੋਹਤ ਕੋ ਮਿੱਤਰ ਜਾਣ ਕੇ ਸਾਰੀ ਬੰਸ ਤੇ ਮਾਇਆ ਦਾ ਇਖਤਿਆਰ ਕੀਤਾ ਸੀ। ਸਾਹਿਬਜ਼ਾਦੇ ਤੁਰਕਾਂ ਤੋਂ ਮਰਵਾਏ ਸੀ। ਤੁਰਕਾਂ ਪਾਸੋਂ ਰਾਜ ਲੈਣ ਕਰਕੇ ਤਾਂ ਗੁਰੂ ਜੀ ਸ਼ਰਾਪ ਦਿਆ, ਜੋ ਇਹਨਾਂ ਦਾ ਵਿਸਾਹ ਖਾਏਗਾ, ਇਹਨਾਂ ਦੇ ਬਚਨ ਨੂੰ ਮੰਨੇਗਾ, ਉਸ ਦੀ ਕੁਲ ਨਸ਼ਟ ਹੋ ਜਾਏਗੀ। ਇਸ ਦੀ ਖੋਹ ਹਰੀਜਨਾਂ ਤੋਂ ਵੀ ਨੀਚ ਹੈ। ਸਿੱਖੋ ਜੋ ਇਹਨਾਂ ਨੇ ਕਰਮ ਕੀਆ ਖੋਟਾ ਕੀਆ ਹੈ, ਸੋ ਆਪ ਗ੍ਰੰਥਾਂ ਵਿੱਚੋਂ ਸੁਣ ਰਹੇ ਹੋ।
ਉਹ ਈਸ਼ਰ ਅਕਾਲ ਪੁਰਖ ਦਾ ਰੂਪ ਹੈ, ਭੇਦ ਨਹੀਂ, ਵਿਸ਼ੇ ਵਾਸ਼ਨਾ ਥੀਂ ਰਹਿਤ ਹੈ, ਸੋ ਗਿਆਨੀ ਈਸ਼ਵਰ ਰੂਪ ਹੈ, ਭੇਦ ਕੋਈ ਨਹੀਂ, ਹਰਖ ਸੋਗ ਯੁਕਤ ਜੀਵ ਹੈ, ਦੁੱਖ ਦੀ ਨਿਵਰਤੀ, ਪਰਮਾਨੰਦ ਦੀ ਪ੍ਰਾਪਤੀ, ਮੁਕਤੀ ਲਖਿਅਣ ਹੈ।
ਆਗੇ ਸਾਖੀ 28ਵੀਂ ਚੱਲੀ। ਕਲਗੀਧਰ ਪੰਥ ਕੇ ਵਾਲੀ ਜਗਤ ਗੁਰੂ ਪਾਸ ਅਰਦਾਸ ਕਰੀ। ਗੁਰਬਖਸ਼ ਸਿੰਘ, ਬੁੱਧ ਸਿੰਘ, ਧਰਮ ਸਿੰਘ, ਉਦੈ ਸਿੰਘ, ਹੋਰ ਸੰਤ ਖਾਲਸਾ ਜੀ।
ਮਹਾਰਾਜ ਰਾਜੇ ਜਨਕ ਵਾਲੇ ਨਰਕ ਤੋਂ ਕਲਯੁਗ ਦਿਖਾਓ ਜੀ, ਜੋ ਦੋਵੇਂ ਰਾਹ ਹਨੇਰੇ ਚਾਨਣ ਵਾਲੇ ਦੇਖ ਲਏ ਜੀ। ਨਰਕ ਸਵਰਗ ਬੈਕੁੰਠ ਭਾਖ ਲਈਏ। ਤਾਂ ਗੁਰੂ ਪੂਰੇ ਹੁਕਮ ਦਿੱਤਾ, ਸਿੱਖੋ ਤੁਸੀਂ ਇਸ਼ਨਾਨ ਕਰੋ, ਜਪੁਜੀ ਪੜ੍ਹੋ ਜਾਂ ਭੋਗ ਪਾਇਆ। ਉਸੇ ਵਕਤ ਕਲਯੁਗ ਨੇ ਦਰਸ਼ਨ ਦਿੱਤਾ। ਗੁਰੂ ਜੀ ਅੱਗੇ ਅਰਜ਼ ਕਰੀ, ਕੋਈ ਟਹਿਲ ਦੱਸੋ ਜੀ। ਬਚਨ ਕੀਤਾ, ਤੂੰ ਆਪਣੇ ਸਭ ਥਾਂ ਦਿਖਾ। ਹਨੇਰੇ ਦੇ ਰਾਹੀ ਲੈ ਤੁਰਿਆ। ਸ਼ਬਦ ਪੜ੍ਹਿਆ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਹਨੇਰਾ ਦੂਰ ਹੋ ਗਿਆ। ਨਰਕ ਦੇਖੋ ਸੀਤ ਕੁੰਡ ਅਗਨ ਮੰਦਰ ਸੱਪ ਬਿੱਛੂ ਦੁੱਖ ਦੇਣ, ਭੁੱਖੇ ਨੰਗੇ ਹਾਹਾਕਾਰ ਕਰਨ ਲੱਗੇ, ਪੁਕਾਰਨ ਜੀਉ। ਹੋਰ ਕਰਮਾਂ ਦੇ ਕਰਨ ਵਾਲੇ ਦੇਖਾ ਦੇਖੀ ਦੀਵਾ ਕਿਰਿਆ ਇਨ੍ਹਾਂ ਕਰਮਾਂ ਦੇ ਕਰਨ ਵਾਲਿਆਂ ਨੇ ਹਾਹਾਕਾਰ ਪੁਕਾਰ ਕਰੀ। ਸੁਣ ਕੇ ਗੁਰੂ ਗੋਬਿੰਦ ਸਿੰਘ ਜੀ ਇੱਥੇ ਆਏ ਹੈ। ਗੁਰੂ ਜੀ ਦੀ ਚਰਨੀਂ ਲੱਗੇ, ਕਹਾ ਸਾਨੂੰ ਨਰਕੋਂ ਕੱਢੋ ਜੀ, ਅਸੀਂ ਗੁਰੂ ਨਾਨਕ ਨਵਾਂ ਪਾਤਸ਼ਾਹੀਆਂ ਦੇ ਸਿੱਖ ਹਾਂ ਜੀ, ਭੁੱਲ ਕੇ ਇਹਨਾਂ ਕਰਮਾਂ ਨੂੰ ਕਰ ਬੈਠੇ ਹਾਂ। ਤਾਂ ਗੁਰੂ ਜੀ ਕਲਯੁਗ ਤੋਂ ਪੁੱਛਿਆ, ਤੈਨੂੰ ਗੁਰੂ ਨਾਨਕ ਜੀ ਕਾ ਹੁਕਮ ਹੈ ਸਾਡਿਆਂ ਸਿੱਖਾਂ ਕੋ ਛੱਡ ਦੇਣਾ, ਅਭੀ ਅਕਾਲ ਪੁਰਖ ਜੀ ਕੋ ਆਖ ਕੇ ਹੋਰ ਕਿਸੇ ਕੋ ਰਾਜ ਦਿਵਾਣੇ ਹੈ, ਤੂੰ ਬਚਨੋਂ ਫਿਰ ਗਿਆ ਹੈ, ਸਾਡੇ ਸਿੱਖ ਸੰਤ ਨਰਕ ਵਿੱਚ ਕਿਉਂ ਪਾਏ ਹੈ? ਕਲਯੁਗ ਡਰਿਆ ਤੇ ਹੱਥ ਜੋੜੇ, ਗੁਰੂ ਜੀ ਜਦੋਂ ਰਾਜੇ ਜਨਕ ਨੇ ਨਰਕੋਂ ਕੱਢਿਆ ਸੀ, ਧਰਮ ਰਾਜ ਨੇ ਨਰਕ ਵੱਲ ਦੇਖ ਕਰ ਕਿਹਾ ਸੀ, ਜਿਹੜਾ ਨਰਕ ਭਰੇ ਰਾਜ ਲਵੇ, ਮੈਂ ਕਿਹਾ ਸੀ ਦੇਵਤੇ ਤੀਰਥ ਸ਼ਾਸਤਰ ਮੇਰੀ ਆਗਿਆ ਵਿੱਚ ਰਹਿਣਗੇ ਤਾਂ ਮੈਂ ਨਰਕ ਭਰਾਂਗਾ। ਤਦੋਂ ਧਰਮ ਰਾਏ ਕਿਹਾ ਸੀ, ਗੁਰੂ ਨਾਨਕ ਦੇ ਸਿੱਖ ਸੰਤ ਭਗਤ ਬਾਣੀ
ਬਾਣੀ ਗੁਰੂ ਦੀ ਛੱਡ ਕੇ ਹੋਰਨਾਂ ਸ਼ਾਸਤਰਾਂ ਦੀ ਕਥਾ ਸੁਣਨਗੇ, ਕਿਰਿਆ ਕਰਮ ਕਰਨਗੇ, ਉਹਨਾਂ ਕੋ ਨਰਕ ਲੈ ਜਾਇਓ। ਸ਼ਬਦ ਕੂੜ ਕਿਰਿਆ ਉਰਜਿਓ, ਸਭਹੀ ਜਗ ਸ੍ਰੀ ਭਗਵਾਨ ਕੇ ਭੇਦ ਨਾ ਪਾਇਓ। ਗੁਰੂ ਕੀ ਬਾਣੀ ਥੋਂ ਹੋਰ ਸਭ ਮੰਤਰ ਕੂੜੇ ਹੈ, ਉਹਨਾਂ ਨੂੰ ਛੱਡਣਾ ਹੈ ਜੋ ਸੰਸਕਾਰ ਸਮੇਂ ਕੜਾਹ ਪ੍ਰਸ਼ਾਦ ਕਰਨਗੇ।
ਕਿਰਿਆ ਦੇ ਥਾਂ ਗੁਰੂਆਂ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਨਗੇ, ਮੰਤਰ ਗ੍ਰੰਥ ਸਾਹਿਬ ਜੀ ਕੇ ਪੜ੍ਹਨਗੇ, ਨੜੀ ਮਾਰ ਕੁੜੀ ਮਾਰ ਨਾਲ ਨਾ ਵਰਤਣਗੇ, ਹੋਰ ਕਿਸੇ ਇਸ਼ਟ ਨੂੰ ਨਾ ਪੂਜਣਗੇ। ਮੈਂ ਉਹਨਾਂ ਕੋ ਨਰਕ ਮੇ ਨਹੀਂ ਪਾਉਣਾ। ਗੁਰੂ ਜੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਜੋ ਪ੍ਰੇਮ ਸੇ ਸੁਣਨਗੇ, ਸੋਈ ਨਰਕੋਂ ਬਚਣਗੇ, ਹੋਰ ਮੈਂ ਕਿਸੇ ਨੂੰ ਨਹੀਂ ਛੱਡਣਾ। ਗੁਰੂ ਨਾਨਕ ਜੀ 10 ਅਵਤਾਰ ਧਾਰ ਕੇ ਬਾਣੀ ਉਚਾਰੀ ਹੈ, ਜੋ ਪ੍ਰੇਮ ਸੇ ਪੜ੍ਹਦਾ ਹੈ ਉਸ ਥੋਂ ਮੈਂ ਡਰਦਾ ਹਾਂ ਜੀ। ਗੁਰੂ ਜੀ ਕਲਯੁਗ ਥੋਂ ਤੇ ਧਰਮਰਾਜ ਥੋਂ ਪੁੱਛਿਆ, ਨਰਕਾਂ ਵਿੱਚ ਖਾਣੇ ਨੂੰ ਕੀ ਮਿਲਦਾ ਹੈ? ਉਹਨਾਂ ਕਿਹਾ, ਜਿਹੜੇ ਮਾਤ ਲੋਕ ਵਿੱਚ ਹਿੰਦੂ ਹਲਾਲ ਖਾਂਦੇ ਹਨ ਤੇ ਹੁੱਕਾ ਪੀਂਦੇ ਹਨ, ਉਹਨਾਂ ਨੂੰ ਕੁੱਤੇ, ਖੋਤੇ, ਗਿੱਦੜ ਇਹਨਾਂ ਦਾ ਵਿਸ਼ਠਾ ਖਾਣੇ ਨੂੰ ਮਿਲਦਾ ਹੈ। ਹਲਾਲ ਖਾ ਕੇ ਜਿਹੜੀ ਉਸ ਬੀਰਜ ਥੀਂ ਅੰਸ਼ ਪੈਦਾ ਹੁੰਦੀ ਹੈ, ਉਹ ਮੁਸਲਮਾਨ ਸਰੀਖੇ ਹੁੰਦੇ ਹਨ। ਜਿਹੜੇ ਮਾਤ ਲੋਕ ਵਿੱਚ ਹਿੰਦੂ ਝਟਕਾ ਖਾਂਦੇ ਹਨ, ਉਹਨਾਂ ਨੂੰ ਮਹਾਂ ਪ੍ਰਸ਼ਾਦ ਮਿਲਦਾ ਹੈ। ਤਾਂ ਸਿੱਖਾਂ ਪੁੱਛਿਆ, ਗੁਰੂ ਜੀ ਐਸਾ ਦੋਸ਼ ਹੈ, ਜੂਠਾ ਤੇ ਹਲਾਲ ਹੁੱਕਾ ਹਿੰਦੂ ਕਿਉਂ ਵਰਤਦੇ ਹਨ? ਸਿੰਘੋ, ਜੂਠਾ ਖਾਣਾ ਅਤੇ ਬਹੁਤ ਦੋਸ਼ ਹੈ। ਬਚਨ ਹੁਆ। ਅੱਗੇ ਸਭ ਹਿੰਦੂ ਝਟਕਾ ਛਕਦੇ ਸਨ। ਜਬ ਸੇ ਤੁਰਕਾਂ ਦਾ ਰਾਜ ਹੋਇਆ ਹੈ, ਉਹਨਾਂ ਨੇ ਨਜ਼ੂਮੀਆਂ ਪਾਸੋਂ ਪੁੱਛਿਆ ਸੀ ਕਿ ਹਿੰਦੂਆਂ ਨੂੰ ਕਿਸ ਤਰ੍ਹਾਂ ਰਲਾਈਏ? ਕਾਜ਼ੀਆਂ ਨਜ਼ੂਮੀਆਂ ਕਿਹਾ, ਜੋ ਹਲਾਲੀ ਔਰ ਕਲਮੇ ਦੀ ਦਰੂਦੀ ਖਾਣਗੇ ਤਾਂ ਮੁਸਲਮਾਨ ਜੈਸੇ ਹੋ ਜਾਣਗੇ। ਤਾਂ ਤੁਰਕਾਂ ਹੁਕਮ ਦਿੱਤਾ, ਜਿਹੜੇ ਝਟਕਾ ਕਰਨ ਨਾਲ ਉਹਨਾਂ ਨੂੰ ਕਤਲ ਕਰੋ। ਡਰਦੇ ਹਿੰਦੂ ਹਟ ਗਏ। ਜਿਹੜੇ ਮਾਸ ਆਹਾਰੀ ਸਨ, ਉਹ ਕੁੱਠਾ ਖਾਣ ਲੱਗੇ। ਬੋਕੇ ਮਸ਼ਕਾਂ ਹਲਾਲੀ ਪੈ ਗਏ। ਹੇ ਸਿੱਖੋ, ਇਹ ਰੀਤ ਤਬ ਸੇ ਚਲੀ ਹੈ। ਤਾਂ ਫਿਰ ਕਲਯੁਗ ਨੇ ਕਿਹਾ, ਹੇ ਗੁਰੂ ਜੀ, ਜਿਹੜੇ ਬੈਲਾਂ ਨੂੰ ਘਸੀਟਦੇ ਔਰ ਕੁੱਟਦੇ ਹਨ, ਜਿਹੜੇ ਜਿਉਂ ਮਾਰਦੇ ਹਨ, ਉਹਨਾਂ ਦੇ ਗਲ ਛੁਰੀਆਂ ਨਾਰੀ ਭੋਗਦੇ ਹਨ, ਪੰਛੀ ਪਸ਼ੂ ਦੀ ਜੂਨ ਪਾ ਕੇ ਉਹ ਜੋ ਬਿਨਾਂ ਆਨੰਦ ਤੋਂ ਥਰ ਕੇ ਨਾੜ ਪਾਉਂਦੇ ਹਨ ਔਰ ਉਹਨਾਂ ਦੇ ਭੋਗ ਵਾਲੇ ਥਾਂ ਜਮਦੂਤ ਤੱਤਾ ਤੇਲ ਸਾੜ ਕੇ ਪਾਉਂਦੇ ਹਨ, ਉਹ ਹਾਹਾਕਾਰ ਕਰ ਕੇ ਪੁਕਾਰਦੇ ਹਨ, ਕਹਿੰਦੇ ਹਨ ਕਿ ਅਸਾਂ ਨੂੰ ਖਬਰ ਨਹੀਂ ਸੀ ਇੱਥੇ ਇਹੋ ਜਿਹਾ ਹਾਲ ਹੁੰਦਾ ਹੈ। ਹੁੱਕੇ ਪੀਣ ਵਾਲਿਆਂ ਨੂੰ ਸੂਰਾਂ ਦਾ ਮਨੁੱਖ ਬੈਲਾਂ ਦਾ ਗੋਹਾ ਤਮਾਕੂ ਦੇ ਥਾਂ ਪੀਣੇ ਨੂੰ ਮਿਲਦਾ ਹੈ, ਬੜੀ ਨਿਰਾਦਰੀ ਹੁੰਦੀ ਹੈ। ਤਾਂ ਗੁਰੂ ਜੀ ਦਇਆ ਕਰਕੇ ਖੰਡੇ ਦਾ ਸਾਥ ਅੰਮ੍ਰਿਤ ਛਕਾਇਆ। ਸਾਰੇ ਨਰਕੀ ਲੋਕ ਸਵਰਗ ਗਏ ਔਰ ਚਤੁਰਭੁਜ ਰੂਪ ਧਾਰ ਕਰ ਉਹਨਾਂ ਉੱਚਾ ਸ਼ਬਦ ਪੜ੍ਹਿਆ, ਕੱਢੇ ਨਰਕ ਤੋਂ ਤੂੰ ਸਤਿਗੁਰ ਪੂਰੇ ਜੀ, ਜੇ ਸਉ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੋਂਦਿਆ ਗੁਰੂ ਬਿਨ ਘੋਰ ਅੰਧਾਰ। ਨਾਨਕ ਗੁਰੂ ਨ ਚੇਤਨੀ ਮਨਿ ਆਪਣੈ ਸੁਚੇਤ, ਛੁਟੇ ਤੀਲ ਬੁਆੜ ਜਿਉ ਸੁੰਵੇ ਅੰਦਰ ਖੇਤ। ਬੋਲੋ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।